ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਮਇਆ ਸਦਨ ਪੰਕਜ ਬਦਨ ਮੋਹ ਕਦਨ ਗਤ ਦੈਨ। ਚਰਨ ਸ਼ਰਨ ਤਿਨ ਪਰਨ ਮਮ ਦਰਸ਼ਨ ਪਰਸਨ ਚੈਨ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤ। ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਦੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂਰ ਸ਼ਾਹ ਅਤੇ ਤਮਾਮ ਨਗਰ ਨਿਵਾਸੀਆਂ ਨੂੰ ਸਤਿਗੁਰਾਂ ਨੇ ਉਪਦੇਸ਼ ਕੀਤਾ, ਧਰਮਸ਼ਾਲਾ ਬਣਾਈ ਅਤੇ ਉੱਥੇ ਸਤਿਗੁਰਾਂ ਨੇ ਸਾਰਿਆਂ ਨੂੰ ਇਹ ਉਪਦੇਸ਼ ਕੀਤਾ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇਹ ਧਰਮਸ਼ਾਲਾ ਦੇ ਵਿੱਚ ਜੇ ਕੋਈ ਇਸਲਾਮ ਧਰਮ ਦਾ ਆਉਂਦਾ, ਉਹ ਮਾਣ ਦੇ ਨਾਲ ਆਵੇ। ਜੇ ਇਸਲਾਮ ਧਰਮ ਦਾ, ਹਿੰਦੂ ਧਰਮ ਦਾ ਆਉਂਦਾ ਤਾਂ ਉਹ ਮਾਣ, ਜਿਹੜਾ ਵੀ ਆਵੇ ਇੱਥੇ ਤਾਂ ਉਹ ਮਾਣ ਦੇ ਨਾਲ ਆਵੇ। ਇੱਥੇ ਕਿਸੇ ਜਾਤ ਕਰਕੇ, ਕਿਤੇ ਪਾਤ ਕਰਕੇ, ਊਚ ਨੀਚ ਕਰਕੇ, ਧਰਮਾਂ ਕਰਕੇ ਤੁਹਾਡੇ ਧਰਮਸ਼ਾਲਾ ਨਹੀਂ ਬਣਾਈ। ਇਹ ਇੱਕ ਰੱਬ ਦਾ ਦੁਆਰਾ ਹੈ ਅਤੇ ਰੱਬ ਦੇ ਦੁਆਰੇ ਦੀ ਕੋਈ ਵੰਡੀ ਨਹੀਂ ਪਾਈ ਜਾਂਦੀ। ਹਾਂ, ਤੁਹਾਡਾ ਧਰਮ ਕਹਿੰਦਾ ਹੈ ਕਿ ਅਸੀਂ ਮਸੀਤ ਦੇ ਵਿੱਚ ਮੁਸਲਮਾਨ ਤੋਂ ਬਗੈਰ ਜਾ ਨਹੀਂ ਸਕਦੇ। ਉਹ ਤੁਹਾਡੀ ਆਪਣੀ ਸੋਚ ਹੈ, ਥਿੰਕਿੰਗ ਤੁਹਾਡੀ ਆਪਣੀ ਹੈ, ਪਰ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਇਹ ਧਰਮਸ਼ਾਲਾ ਬਣਾਈ ਹੈ, ਤਾਂ ਇੱਥੇ ਆਇਓ ਤਾਂ ਸਿਰਫ ਇਹ ਕਰਕੇ ਆਇਓ ਕਿ ਰੱਬ ਦਾ ਦੁਆਰਾ ਹੈ। ਇਹ ਧਰਮਸ਼ਾਲਾ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਬਣਾਈ ਸੀ, ਇਹਦੇ ਕਰਕੇ ਬਣਾਈ। ਜਿਵੇਂ ਹੁਣ ਅੱਜ ਕੱਲ੍ਹ ਗੁਰਦੁਆਰੇ ਹੁੰਦੇ, ਗੁਰਦੁਆਰਾ ਦੇ ਦਰਬਾਰ ਸਾਹਿਬ, ਉਹਦੇ ਚਾਰੇ ਦਿਸ਼ਾਵਾਂ ਦੇ ਵਿੱਚ ਗੇਟ ਨੇ, ਦਰਵਾਜ਼ੇ ਨੇ। ਤਾਂ ਇਹਦੇ ਕਰਕੇ ਆ ਕਿ ਚਹੁ ਵਰਨਾ ਕੋ, ਕਿਉਂਕਿ ਮਨੂ ਸਿਮਰਤੀ ਨੇ ਵੰਡੀਆਂ ਪਾਈਆਂ ਸੀ, ਉਹਨੇ ਵੰਡੀਆਂ ਪਾ ਦਿੱਤੀਆਂ, ਇਹ ਪੰਡਤ ਬਣਾ ਦਿੱਤੇ ਅਤੇ ਖੱਤਰੀ ਬਣਾ ਦਿੱਤੇ, ਵੈਸ ਬਣਾ ਦਿੱਤੇ, ਸ਼ੂਦਰ ਬਣਾ ਦਿੱਤੇ, ਉਹਨਾਂ ਨੂੰ ਆਪੋ ਆਪਣੇ ਉਹਨਾਂ ਦੇ ਕੰਮ ਵੰਡ ਦਿੱਤੇ। ਜਿਸ ਰੱਬ ਨੇ ਪੈਦਾ ਕੀਤਾ, ਉਹਨੇ ਤਾਂ ਕੋਈ ਵੰਡੀ ਨਹੀਂ ਪਾਈ ਇਨਸਾਨ ਦੇ ਅੰਦਰ। ਆਉਣ ਦਾ ਰਸਤਾ ਸਾਰਿਆਂ ਦਾ ਇੱਕੋ ਜਿਹਾ, ਜਾਣ ਦਾ ਸਤਿਗੁਰਾਂ ਨੇ ਉਹਲਾ ਰੱਖਿਆ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਪਰ ਆਉਣ ਦਾ ਰਸਤਾ ਤਾਂ ਮਾਤਾ ਦਾ ਉਹਦਾ ਸਾਡਾ ਖੂਨ ਇੱਕੋ ਜਿਹਾ। ਹੁਣ ਜਦੋਂ ਕਬੀਰ ਜੀਆਂ ਦੇ ਨਾਲ ਵਾਰਤਾਲਾਪ ਹੁੰਦੀ ਹੈ, ਜ਼ਿਆਦਾਤਰ ਆਪਣੇ ਆਪ ਨੂੰ ਸਕੋਲਰ ਵਿਦਵਾਨ ਕੌਣ ਕਹਿੰਦੇ ਸੀ? ਜਿਹੜੇ ਜਾਰੇ ਕੱਢ ਗਏ ਸੀ ਹਿੰਦੂ ਧਰਮ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਪੰਡਤ ਕਹਿੰਦੇ, ਸਾਰੇ ਮਾੜੇ ਨਹੀਂ ਨੇ। ਹੁਣ ਕਬੀਰ ਜੀਆਂ ਨੂੰ ਬਹੁਤ ਕੁਝ ਕਿਹਾ, ਕਬੀਰ ਜੀਆਂ ਨੇ ਅੱਕ ਕੇ ਕਿਹਾ, ਕਹਿੰਦੇ ਫਿਰ ਸਾਨੂੰ ਇਹ ਸਰੀਰ ਦੇ ਤਲ ਤੇ ਕੋਈ ਪ੍ਰੂਫ ਦੇ ਦਿਓ ਤਾਂ ਮੰਨ ਲਵਾਂਗਾ ਕਿ ਤੁਹਾਨੂੰ ਬ੍ਰਾਹਮਣ ਬਣਾਇਆ, ਤੁਹਾਨੂੰ ਪੰਡਤ ਬਣਾਇਆ ਅਤੇ ਤੁਹਾਨੂੰ ਮੰਦਰ ਦਾ ਵਾਸੀ ਬਣਾਇਆ, ਕਿ ਤੁਹਾਡੇ ਤੋਂ ਬਿਨਾਂ ਪੂਜਾ ਪੂਰੀ ਨਹੀਂ ਹੋ ਸਕਦੀ ਠਾਕੁਰਾਂ ਦੀ, ਤਾਂ ਮੈਂ ਮੰਨ ਲਵਾਂ। ਸਰੀਰ ਦੇ ਤਲ ਤੇ ਦਿਓ ਨਾ। ਹਮ ਕਤ ਲੋਹੂ ਤੁਮ ਕਤ ਦੂਧ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਾਂ ਆਨ ਬਾਟ ਕਾਹੇ ਨਹੀਂ ਆਇਆ। ਮੇਰਾ ਰਸਤਾ ਆਉਣ ਦਾ ਉਹੀ ਹੈ, ਤੇਰਾ ਰਸਤਾ ਆਉਣ ਦਾ ਉਹੀ ਹੈ। ਤੇਰੇ ਵੀ ਖੂਨ ਵਗਦਾ ਹੈ, ਮੇਰੇ ਵੀ ਖੂਨ ਵਗਦਾ ਹੈ। ਜਾਂ ਤਾਂ ਤੇਰੇ ਦੁੱਧ ਵਗਦਾ ਹੋਵੇ ਤਾਂ ਮੈਂ ਮੰਨ ਲਵਾਂ ਕਿ ਰੱਬ ਨੇ ਸਾਡੇ ਦੇ ਵਿੱਚ ਫਰਕ ਪਾਇਆ, ਤਾਂ ਤੁਸੀਂ ਉੱਚੇ ਹੋ, ਤਾਂ ਤੁਹਾਨੂੰ ਉੱਚ ਘਰਾਣਾ ਦਿੱਤਾ ਰੱਬ ਨੇ। ਕਿਉਂਕਿ ਕਿਸੇ ਰੱਬ ਦੇ ਦੁਆਰੇ ਤੇ ਕਾਹਦੀ ਮਨਾਹੀ ਹੁੰਦੀ ਹੈ? ਮੰਦਰ ਜਾ ਸਕਦੇ ਹੋ, ਮਸੀਤੇ ਜਾ ਸਕਦੇ ਹੋ, ਰੱਬ ਦੇ ਦੁਆਰੇ ਨੇ, ਸਤਿਕਾਰਯੋਗ ਨੇ। ਇਹ ਸ਼ੈਤਾਨੀ ਦਿਮਾਗ ਦਾ ਫਿਰਕਾ ਨਾ। ਹੁਣ ਜਿਨ੍ਹਾਂ ਨੇ ਇਹ ਧਰਮ ਚਲਾਏ ਨੇ, ਪੀਰ ਪੈਗੰਬਰ ਨੇ, ਉਹਨਾਂ ਨੇ ਕੋਈ ਫਰਕ ਨਹੀਂ ਕੀਤਾ। ਮੰਨ ਲਓ ਜੇ ਕ੍ਰਿਸ਼ਨ ਦੀ ਗੱਲ ਕੀਤੀ ਹੈ, ਰਾਮ ਦੀ ਗੱਲ ਕਰੀਏ, ਉਹਨਾਂ ਨੇ ਕੀ ਕੁਝ ਮੰਨ ਲਓ ਮੁਫਲਸਾਂ ਨੂੰ, ਜਿਹੜੇ ਗੁਰਬਤ ਦੇ ਵਿੱਚ ਸੀ, ਉਹਨਾਂ ਨੂੰ ਗਲਵੱਕੜੀਆਂ ਪਾਈਆਂ ਨੇ ਜਾ ਕੇ, ਭਿੱਲਣੀ ਦੇ ਝੂਠੇ ਬੇਰ ਖਾਧੇ ਨੇ ਰਾਮ ਜੀ। ਮੰਨ ਲਓ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਸੀਂ ਜਿੱਥੇ ਮਰਜ਼ੀ ਚੱਲ ਲਓ, ਧਰਮ ਤੁਹਾਡਾ ਮੁਬਾਰਕ ਹੈ। ਹਿੰਦੂ ਧਰਮ ਮੰਨਦੇ ਹੋ, ਉਹਨੂੰ ਮੁਬਾਰਕ ਹੈ, ਇਸਲਾਮ ਧਰਮ ਮੰਨਦੇ ਹੋ, ਤੁਹਾਨੂੰ ਮੁਬਾਰਕ ਹੈ। ਪਰ ਜਦੋਂ ਇਸ ਦੁਆਰੇ ਤੇ ਆਉਣਾ ਨਾ, ਅਸਲ ਦੇ ਵਿੱਚ ਇਹ ਦੁਆਰਾ ਸਰਬ ਸਾਂਝੀਵਾਲਤਾ ਹੈ। ਹੁਣ ਜਦੋਂ ਉੱਥੋਂ ਸਤਿਗੁਰੂ ਉਪਦੇਸ਼ ਦੇ ਕੇ ਅੱਗੇ ਚੱਲੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਅਗਲਾ ਅਧਿਆਇ ਜਿਹੜਾ ਇੱਥੇ ਸਮਾਪਤ ਹੋਇਆ ਸੀ ਕੱਲ੍ਹ, ਹੁਣ ਅਗਲਾ ਅਧਿਆਇ ਸ਼ੁਰੂ, ਅਗਲਾ ਚੈਪਟਰ ਸ਼ੁਰੂ ਹੁੰਦਾ ਹੈ। ਹੁਣ ਅਗਲੇ ਚੈਪਟਰ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ, ਉਹ ਬੰਦਨਾ ਕਰਦੇ ਨੇ, ਜਿਵੇਂ ਮੰਗਲਾ ਕਰਨਾ ਹੁੰਦਾ ਹੈ, ਤਾਂ ਉਹ ਮੰਗਲਾ ਕਰ ਰਹੇ ਨੇ। ਮਇਆ ਮਦਨ ਪੰਕਜ ਬਦ ਮੋਹ ਕਦਨ ਗਤ ਦੈਨ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਗਤੀ ਦੇ, ਮੁਕਤੀ ਦੇ ਦਾਤੇ ਹੋ। ਜੋ ਮੈਂ ਇਤਿਹਾਸ ਲਿਖਣ ਲੱਗਿਆ ਵਾਂ, ਜੋ ਸ਼ੁਰੂ ਕੀਤਾ ਹੋਇਆ, ਇਹ ਤੁਹਾਡੇ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਤੁਹਾਡੀ ਮੈਨੂੰ ਰਹਿਮਤ ਚਾਹੀਦੀ ਹੈ, ਤੁਹਾਡੀਆਂ ਅਜ਼ਾਮਤਾਂ ਚਾਹੀਦੀਆਂ ਨੇ, ਤੁਹਾਡੀ ਮੇਰੇ ਤੇ ਕਰਮ ਨਿਵਾਜੀ ਹੋਵੇ ਤਾਂ ਹੀ ਮੈਂ ਇਤਿਹਾਸ ਦੇ ਵਿੱਚ ਰੰਗਤ ਪਾ ਸਕਾਂਗਾ। ਚਰਨ ਸਰਨ।
ਚਰਨ ਸ਼ਰਨ ਤਿਨ ਪਰਨ, ਮਮ ਦਰਸ਼ਨ ਪਰਸ਼ਨ ਚੈਨ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਹੜਾ ਮੈਂ ਇਤਿਹਾਸ ਲਿਖਣ ਲੱਗਿਆ ਹਾਂ, ਇਹ ਤੁਹਾਡਾ ਇਤਿਹਾਸ ਹੈ ਅਤੇ ਲੋਕ ਪਰਲੋਕ ਦਾ ਇਹ ਸਕੂਨ ਦੇਵੇਗਾ। ਜਿਹੜਾ ਤੁਹਾਡੇ ਇਤਿਹਾਸ ਦੇ ਚਰਨਾਂ ਦੇ ਵਿੱਚ ਆਉਣਾ, ਇਤਿਹਾਸ ਨੂੰ ਪੜ੍ਹਨਾ, ਇਤਿਹਾਸ ਨੂੰ ਸੁਣਨਾ, ਇਹਨੇ ਕਹਿੰਦੇ ਨੇ ਚਰਨ ਸਰਣ। ਜਿਹੜਾ ਤੁਹਾਡੇ ਇਸ ਇਤਿਹਾਸ ਦੇ ਚਰਨ ਸਰਣ ਦੇ ਵਿੱਚ ਆਵੇਗਾ, ਉਹ ਮੁਕਤੀ ਪ੍ਰਦਾਨ ਕਰੇਗਾ। ਜ਼ਿੰਦਗੀ ਦੇ ਵਿੱਚ ਉਹਦਾ ਆਉਣ ਵਾਲਾ ਸਮਾਂ ਰੁਸ਼ਨਾਨ ਹੋਵੇਗਾ, ਉਹ ਚੰਗੇ ਕਰਮ ਕਰੇਗਾ।
ਚੌਪਈ ਆਗੇ ਗਮਨੇ ਸ੍ਰੀ ਗੁਰੂ ਪੂਰੇ।
ਹੁਣ ਕਵੀ ਸੰਤੋਖ ਸਿੰਘ ਜੀ ਇਤਿਹਾਸ ਦੀ ਲੜੀ ਨੂੰ ਅੱਗੇ ਜੋੜਦੇ ਨੇ। ਉਹ ਜਿਤਨੇ ਤਮਾਮ ਉੱਥੇ ਦੇ ਸੀ, ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਝਾ ਕੇ, ਉਪਦੇਸ਼ ਦੇ ਕੇ ਉੱਥੋਂ ਸਤਿਗੁਰਾਂ ਨੇ ਅੱਗੇ ਚਾਲੇ ਪਾਏ।
ਨਿਜ ਦਾਸਨ ਜੋ ਦੇ ਗਤ ਰੂਰੇ।
ਗੁਰੂ ਨਾਨਕ ਦੇਵ ਮਹਾਰਾਜ ਨਿਜ ਦਾਸਨ, ਮੰਨ ਲਓ ਆਪਣੇ ਦਾਸਾਂ ਨੂੰ ਮੁਕਤੀ ਪ੍ਰਦਾਨ ਕਰਕੇ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਰੱਬ ਦੇ ਨਾਲ ਜੋੜ ਕੇ। ਵੰਡੀਆਂ ਇਨਸਾਨਾਂ ਨੇ ਪਾਈਆਂ ਨੇ ਰੱਬ ਦੀਆਂ, ਰੱਬ ਨੇ ਇਨਸਾਨ ਦੇ ਵਿੱਚ ਕੋਈ ਵੰਡੀ ਨਹੀਂ ਪਾਈ। ਇਹ ਸ਼ੈਤਾਨੀ ਦਿਮਾਗ ਹੈ, ਜਿਵੇਂ ਇਹਨੇ ਵੰਡੀਆਂ ਪਾ ਲਈਆਂ ਨੇ। ਖਾਣ, ਰੱਬ ਨੇ 36 ਪ੍ਰਕਾਰ ਦਾ ਭੋਜਨ ਦਿੱਤਾ ਹੈ, ਉਹਦੇ ਵਿੱਚ ਵੀ ਇਹਨੇ ਵੰਡੀ ਪਾ ਲਈ ਹੈ। ਰੱਬ ਨੇ ਬੜਾ ਸੋਹਣਾ ਇਹਨੇ ਸਰੀਰ ਦਿੱਤਾ, ਰੱਬ ਨੇ ਉਹਦੇ ਵਿੱਚ ਵੀ ਵੰਡੀ ਪਾ ਕੇ ਬਹਿ ਗਿਆ ਆਪਣੇ ਹਿਸਾਬ ਦੇ ਨਾਲ। ਜੋ ਕੁਝ ਇਹਨੇ ਦਿੱਤਾ ਹੈ ਰੱਬ ਨੇ, ਤਾਂ ਉਹ ਤੇ ਇਨਸਾਨ ਖੜਦਾ ਨਹੀਂ, ਟਿਕਦਾ ਨਹੀਂ ਹੈ। ਆਪਣੇ ਸ਼ੈਤਾਨੀ ਦਿਮਾਗ ਨੂੰ ਜਦੋਂ ਚਲਾਉਂਦਾ ਹੈ, ਤਾਂ ਫਿਰ ਉਦੋਂ ਦੁੱਖ ਦੇ ਸਿਵਾਏ ਪੱਲੇ ਕੁਝ ਨਹੀਂ ਪੈਂਦਾ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸਮਝਾਉਂਦੇ ਸੀ ਕਿ ਅਰੂਰੇ ਜੇ ਤੁਸੀਂ ਹੋਣਾ ਹੈ ਨਾ, ਮੰਨ ਲਓ ਦੁੱਖਾਂ ਤੋਂ ਨਿਵਰਤੀ ਹੋਵੇਗੀ ਤਾਂ ਉਹ ਰੱਬ ਦੇ ਦਾਸ ਬਣ ਕੇ ਹੋਵੇਗੀ।
ਭਰਥਰ ਆਸ਼ਰਮ ਜਹਾਂ ਸੁਹਾਵਨ।
ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਸੰਗਲਾ ਦੀਪ ਤੋਂ ਚੱਲ ਕੇ ਇਹਨਾਂ ਦੇ ਆਏ ਸੀ। ਉਹ ਤੋਂ ਬਾਅਦ ਸਤਿਗੁਰਾਂ ਨੇ ਜਦੋਂ ਅੱਗੇ ਚਾਲੇ ਪਾਏ ਨੇ, ਭਰਥਰੀ ਦੇ ਆਸ਼ਰਮ ਦਾ ਜ਼ਿਕਰ ਕਰਦੇ ਨੇ ਕਵੀ ਸੰਤੋਖ ਸਿੰਘ ਕਿ ਭਰਥਰੀ ਦਾ ਆਸ਼ਰਮ ਆਇਆ, ਭਰਥਰੀ ਦਾ ਟਿਕਾਣਾ ਆਇਆ। ਉਹਦੇ ਟਿਕਾਣੇ ਤੇ ਜਦੋਂ ਸਤਿਗੁਰਾਂ ਨੇ ਵੇਖਿਆ ਹੈ,
ਤਹਾਂ ਜਾਏ ਪਹੁੰਚੇ ਜਮ ਪਾਵਨ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਰਥਰੀ ਜੀ ਦਾ ਟਿਕਾਣਾ ਵੇਖ ਕੇ ਉਹਨਾਂ ਦੇ ਟਿਕਾਣੇ ਤੋਂ ਬਾਹਰ, ਮਤਲਬ ਉਹਨਾਂ ਦਾ ਘਰ ਵੇਖਿਆ, ਉਹਨਾਂ ਦਾ ਆਸ਼ਰਮ ਵੇਖਿਆ ਸਤਿਗੁਰਾਂ ਨੇ, ਉਹ ਤੋਂ ਦੂਰ ਆਪਣਾ ਡੇਰਾ ਕਰੇ ਕੀਤਾ ਹੈ।
ਜੇਹ ਮਾਨਹਿ ਸੋ ਸਗਰੋ ਦੇਸ਼ਾ।
ਇਸ ਭਰਥਰੀ ਨੂੰ, ਭਰਥਰੀ ਦੇ ਆਸ਼ਰਮ ਨੂੰ ਸਾਰੇ ਜਿਹੜਾ ਵੀ ਕੋਈ ਆਉਂਦਾ ਸੀ, ਭਾਵੇਂ ਇਸਲਾਮ ਧਰਮ ਦਾ, ਭਾਵੇਂ ਹਿੰਦੂ ਧਰਮ ਦਾ, ਤਾਂ ਇਹਨੂੰ ਭਰਥਰੀ ਨੂੰ ਬੜਾ ਲੋਕ ਮੰਨਦੇ ਸੀ, ਕਿਉਂਕਿ ਬੜਾ ਰੱਬ ਦਾ ਨੇਕ ਦਿਲ ਬੰਦਾ ਸੀ, ਬੜਾ ਇਮਾਨਦਾਰ ਬੰਦਾ ਸੀ। ਲੋਕ ਇਹਨੂੰ ਤਾਂ ਕਰਕੇ ਮੰਨਦੇ ਸੀ, ਸਾਰੇ ਇਹਦਾ ਅਦਬ ਸਤਿਕਾਰ ਕਰਦੇ ਸੀ।
ਤ੍ਰਿਆ ਰਾਜ ਪੁਨ ਅਪਰ ਨਰੇਸ਼ਾ।
ਤ੍ਰਿਆ ਕਹਿੰਦੇ ਨੇ ਮਤਲਬ ਇਸਤਰੀ, ਜਿਤਨੀਆਂ ਇਸਤਰੀਆਂ ਨੇ, ਜਿਤਨੇ ਦੇਸ਼ ਦੇ ਇੱਥੇ ਮੰਨ ਲਓ ਲੋਕ ਨੇ ਸਾਰੇ, ਉਹ ਸਾਰੇ ਹੀ ਮੰਨਦੇ, ਬੜਾ ਅਦਬ ਸਤਿਕਾਰ ਕਰਦੇ ਨੇ ਅਤੇ ਭਰਥਰੀ ਦੀ ਵੀ ਸਾਰਿਆਂ ਦੇ ਨਾਲ ਬੜੇ ਪ੍ਰੇਮ ਦੇ ਨਾਲ ਰਹਿੰਦੇ ਸੀ।
ਪੂਜਕ ਹੁਤੇ ਸਰਬ ਨਰ ਨਾਰੀ।
ਮੰਨ ਲਓ ਜਿਵੇਂ ਰੱਬ ਨੂੰ ਪੂਜੀਦਾ, ਭਰਥਰੀ ਨੂੰ ਲੋਕ ਇਦਾਂ ਪੂਜਦੇ ਸੀ। ਜਿਵੇਂ ਰੱਬ ਨੂੰ ਮਨਾਉਣਾ ਤਾਂ ਇਦਾਂ ਭਰਥਰੀ ਦੇ ਦੁਆਰੇ ਤੇ ਆ ਕੇ ਇਹਨੂੰ ਮਨਾਉਂਦੇ ਸੀ, ਗੱਲਾਂ ਕਰਦੇ ਸੀ ਲੋਕ ਆ ਕੇ ਕਿ ਸਾਡਾ ਆਹ ਨਹੀਂ ਕਾਰਜ ਹੁੰਦਾ, ਸਾਡੇ ਆਹ ਬੰਧਨ ਪੈ ਗਏ ਆ, ਸਾਡਾ ਆਹ ਤਰੱਕੀ ਨਹੀਂ ਹੁੰਦੀ। ਮਤਲਬ ਇੱਦਾਂ ਇਹ ਬੰਦਾ ਨੇਕ ਦਿਲ ਬੰਦਾ ਸੀ, ਜਦੋਂ ਦੁਆ ਕਰਦਾ ਸੀ ਰੱਬ ਵੀ, ਅੱਲਾ ਵੀ ਕਬੂਲ ਕਰਦਾ ਸੀ, ਅਰਦਾਸ ਬੇਨਤੀ ਤਰਲਾ ਕਰਦਾ ਸੀ, ਰੱਬ ਵੀ ਪ੍ਰਵਾਨ ਕਰਦਾ। ਅਤੇ ਜਿਨ੍ਹਾਂ ਦੇ ਅੰਦਰ ਮੈਲ ਹੁੰਦੀ, ਉਹ ਤਾਂ ਭਾਵੇਂ ਲੱਖਾਂ ਯਤਨ ਕਰ ਲੈਣ, ਜਿਹਦਾ ਦਿਲ ਸਾਫ਼ ਹੈ ਤਾਂ ਉਹ ਤਾਂ ਰੱਬ ਜਲਦੀ ਪ੍ਰਵਾਨ ਕਰ ਲੈਂਦੇ। ਤਾਂ ਹੁਣ ਰੱਬ ਨੇ ਨਹੀਂ ਵੇਖਣਾ ਕਿ ਤੂੰ ਕਿਸ ਅਵਸਥਾ ਦੇ ਵਿੱਚ ਹੈ, ਅਮੀਰ ਘਰਾਣਾ ਹੈ, ਗਰੀਬ ਕਿਹੜਾ, ਕਿ ਧਰਮ ਦੇ ਮੁਤਾਬਕ ਕਿੰਨਾ ਕੁ ਚੱਲਿਆ। ਰੱਬ ਤਾਂ ਸਿਰਫ ਦਿਲ ਨੂੰ ਵੇਖਦਾ। ਘਰ ਬੈਠੇ ਵੀ ਤੇਰੀ ਅਰਦਾਸ ਪ੍ਰਵਾਨ ਹੋ ਸਕਦੀ ਹੈ। ਜ਼ਰੂਰੀ ਨਹੀਂ ਕਿ ਧਾਰਮਿਕ ਟਿਕਾਣੇ ਤੇ ਜਾਣਾ ਕਿ ਧਾਰਮਿਕ ਰੋਜ਼ਮਰਰਾ ਜਾਂਦਾ ਰਵੇਂ ਧਾਰਮਿਕ ਟਿਕਾਣੇ ਤੇ ਅਤੇ ਤੇਰਾ ਮਨ ਨਾ ਬਦਲੇ, ਤੇਰੇ ਕਰਮ ਨਾ ਬਦਲੇ, ਤਾਂ ਫਿਰ ਧਾਰਮਿਕ ਟਿਕਾਣੇ ਤੇ ਤਾਂ ਜਿਵੇਂ ਰੋਜ਼ਮਰਰਾ ਕਰਮ ਕਰਦੇ ਆ ਨਾ, ਸਾਡਾ ਉਹੀ ਹੋ ਗਿਆ। ਜੇ ਧਾਰਮਿਕ ਟਿਕਾਣੇ ਤੇ ਜਾ ਕੇ ਸਾਡਾ ਮਨ ਬਦਲੇ ਤਾਂ ਫਿਰ ਜਾਈਦਾ ਧਾਰਮਿਕ ਟਿਕਾਣੇ ਤੇ। ਹੁਣ ਬੱਚੇ ਨੂੰ ਸਕੂਲੇ ਦੇ ਵਿੱਚ ਜਾਈਦਾ, ਹੁਣ ਬੱਚੇ ਨੂੰ ਨਿੱਤ ਪੜ੍ਹਾਈਦਾ, ਹੁਣ ਬੱਚਾ ਜੇ ਉੱਥੇ ਖੜਿਆ ਹੋਵੇ ਤਾਂ ਅਗਲਾ ਕਲਾਸ ਦੇ ਵਿੱਚ ਜਾਣਾ ਬੜਾ ਮੁਸ਼ਕਿਲ ਹੈ। ਟੀਚਰਾਂ ਨੇ ਹੱਥ ਖੜੇ ਕਰ ਦੇਣੇ, ਇਹ ਬੱਚਾ ਭਾਈ ਭਾਵੇਂ ਨਿੱਤ ਆਉਂਦਾ ਸਕੂਲ ਦੇ ਵਿੱਚ, ਪਰ ਇਹ ਗੱਲ ਨੂੰ ਕੋਈ ਨਹੀਂ ਕੈਚ ਕਰਦਾ, ਕੁਝ ਪੜ੍ਹਦਾ ਨਹੀਂ ਹੈ। ਤਾਂ ਇਹ ਗੁਰੂਆਂ ਦੀਆਂ ਸਾਡਾ ਸਕੂਲ ਹੈ, ਜੇ ਇੱਥੇ ਆ ਕੇ ਕੋਈ ਗੱਲ ਕੈਚ ਹੀ ਨਾ ਕੀਤੀ, ਕੋਈ ਗੱਲ ਦੀ ਸਾਡੇ ਪਕੜ ਹੀ ਨਾ ਆਈ, ਤਾਂ ਫਿਰ ਕੋਈ ਫਾਇਦਾ ਵੀ ਨਹੀਂ। ਤਾਂ ਸਤਿਗੁਰੂ ਤਾਂ ਕਹਿੰਦੇ ਨੇ ਜੇ ਦੁਆਰੇ ਤੇ ਆ ਕੇ ਸਭ ਕੁਝ ਪ੍ਰਵਾਨ ਹੁੰਦਾ ਹੈ, ਪਰ ਤੇਰਾ ਦੁਆਰੇ ਤੇ ਉਹਨਾਂ ਦਾ ਪ੍ਰਵਾਨ ਹੁੰਦਾ ਜਿਹੜਾ ਮਨ ਕਰਕੇ ਆਉਂਦਾ। ਤਾਂ ਹੁਣ ਉਹ ਭਰਥਰੀ ਬੜਾ ਨੇਕ ਦਿਲ ਬੰਦਾ, ਮਨ ਕਰਕੇ ਸਾਰਿਆਂ ਦੇ ਨਾਲ ਵਿਚਰਦਾ ਸੀ। ਇਹ ਨਹੀਂ ਸੀ ਕਿ ਅੰਦਰੋਂ ਕੁਝ ਹੋਰ ਅਤੇ ਬਾਹਰੋਂ ਕੁਝ ਹੋਰ, ਤਾਂ ਕਰਕੇ ਉਹਦਾ ਅਦਬ ਸਤਿਕਾਰ ਕਰਦੇ ਸੀ। ਹੁਣ ਰੱਬ ਦਾ ਰੂਪ ਗੁਰੂ ਨਾਨਕ ਦੇਵ ਮਹਾਰਾਜ ਇਹਨਾਂ ਦੇ ਘਰ ਦੇ ਕੋਲ ਪਹੁੰਚ ਗਏ।
ਮਹਿਮਾ ਯੋਗਨ ਕੀ ਤਹ ਭਾਰੀ।
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਰਥਰੀ ਦੀ ਮਹਿਮਾ ਬੜੀ ਸੁਣ ਲਈ ਸੀ।
ਆਣ ਜਾਣ ਵਾਲੇ ਸੁਆਣੀਆਂ, ਆਣ ਜਾਣ ਵਾਲੇ ਨਰ ਮਨੁੱਖ ਸਾਰੇ ਭਰਥਰੀ ਦਾ ਬੜਾ ਸਿਫਤ ਕਰਦੇ, ਵਡਿਆਈ ਕਰਦੇ ਜਾਂਦੇ ਸੀ।
ਤੇਹ ਆਸ਼ਰਮ ਕੇ ਜਾਏ ਸਮੀਪਾ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਸ਼ਰਮ ਦੇ ਨੇੜੇ ਗਏ ਨੇ ਅਤੇ ਉਹਨਾਂ ਦੇ ਆਸ਼ਰਮ ਦੇ ਬਾਹਰ ਜਾ ਕੇ ਬੂਹੇ ਦੇ ਥੋੜੀ ਦੂਰ ਸਤਿਗੁਰੂ ਖਲੋ ਗਏ।
ਬੈਸ ਗਏ ਬੇਦੀ ਕੁਲਦੀਪਾ।
ਹੁਣ ਜਿਹੜੇ ਨਾਲ ਨੇ ਦੋ ਜਣੇ, ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਨੇ। ਹੁਣ ਉਹਨਾਂ ਨੂੰ ਚਾਅ ਹੁੰਦਾ ਸੀ ਕਿ ਇੱਥੇ ਜਾ ਕੇ ਟਿਕਾਣਾ ਕਰਾਂਗੇ, ਇੱਥੇ ਜਾ ਕੇ ਕੋਈ ਜਲ ਪਾਣੀ ਛਕਾਂਗੇ, ਕੋਈ ਦੋ ਪਲ ਦੋ ਘੜੀਆਂ ਆਰਾਮ ਕਰਾਂਗੇ, ਬਸ ਇਹੀ ਸੀ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੂਰ ਵੇਖਿਆ, ਉਹ ਆਪਣੀ ਮੌਜ ਦੇ ਵਿੱਚ ਸੀ, ਤਾਂ ਉਹਨਾਂ ਨੇ ਨੇੜੇ ਜੇ ਗਏ ਸੀ ਆਸ਼ਰਮ ਦੇ, ਸਤਿਗੁਰਾਂ ਨੇ ਉਹਨਾਂ ਦੇ ਆਸ਼ਰਮ ਦੇ ਸਾਹਮਣੇ ਟਿਕਾਣਾ ਕਰ ਲਿਆ, ਅੰਦਰ ਨਹੀਂ ਗਏ। ਮਰਦਾਨੇ ਨੂੰ, ਬਾਲੇ ਨੂੰ ਕਿਹਾ, ਭਾਈ ਇੱਥੇ ਆਪਣਾ ਤੰਬੂ ਤਾਣੋ ਅਤੇ ਇੱਥੇ ਆਪਾਂ ਬੈਠੀਏ।
ਸੋ ਕਿਤ ਕਾਜ ਵਹਿਰ ਕੋ ਨਿਕਸਾ।
ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਬਾਲੇ ਅਤੇ ਮਰਦਾਨੇ ਨੂੰ ਕਿ ਬਾਲਾ ਤੇ ਮਰਦਾਨਾ ਜੀ, ਆਪਾਂ ਬੜੇ ਹੁਣ ਜਾ ਕੇ ਆਏ ਹਾਂ, ਰੱਬ ਦੇ ਪਿਆਰਿਆਂ ਨੂੰ ਮਿਲੀਦਾ ਅਤੇ ਰੱਬ ਦੇ ਪਿਆਰਿਆਂ ਦੀ ਅਵਸਥਾ ਅੱਡ ਅੱਡ ਹੁੰਦੀ ਹੈ। ਆਪਾਂ ਤਾਂ ਬਸ ਕਿਸੇ ਨੂੰ ਰੱਬ ਦੇ ਨਾਲ ਟੁੱਟਿਆ ਹੋਇਆ ਉਹਦੇ ਕੋਲ ਜਾਈਦਾ, ਕੋਈ ਰੱਬ ਦੇ ਨਾਲ ਮਿਲਣ ਲੱਗੇ ਉਹਦੇ ਕੋਲ ਜਾਈਦਾ। ਹੁਣ ਆਪਾਂ ਰੱਬ ਨੂੰ ਮਿਲਣ ਚੱਲੇ ਹਾਂ। ਪਰ ਜੇ ਰੱਬ ਨੂੰ ਮਿਲਣਾ ਤਾਂ ਜੇ ਸਾਡੇ ਮਨ ਦੇ ਵਿੱਚ ਭਾਵਨਾ ਹੈ ਤਾਂ ਲਾਜ਼ਮੀ ਹੈ ਕਿ ਅੰਦਰੋਂ ਰੱਬ ਬਾਹਰ ਜ਼ਰੂਰ ਆਵੇਗਾ। ਹੁਣ ਦਿਲ ਦੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੰਨ ਲਓ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਕੀ ਚੱਲਦਾ ਉਹ ਤਾਂ ਉਹਨਾਂ ਨੂੰ ਪਤਾ ਹੈ। ਮਰਦਾਨਾ ਤੇ ਬਾਲਾ ਜੀ ਬੜੇ ਹੈਰਾਨ ਨੇ। ਉਹ ਪੁੱਛਦੇ ਨੇ ਕਿ ਸਤਿਗੁਰੂ ਜੀ, ਅੰਦਰੋਂ ਰੱਬ ਨੇ ਬਾਹਰ ਆਉਣਾ, ਰੱਬ ਤਾਂ ਸਾਡੇ ਨਾਲ ਹੈ। ਜਿੱਥੇ ਤੁਸੀਂ ਜਾਂਦੇ ਹੋ ਅਤੇ ਤੁਸੀਂ ਮਹਿਕਾਂ ਰੌਣਕ ਲਾ ਦਿੰਦੇ ਹੋ, ਤੁਹਾਡੇ ਤੋਂ ਵੱਡਾ ਰੱਬ ਕਿਹੜਾ ਹੋਇਆ ਇੱਥੇ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਆਹ ਰੱਬ ਜਿਹੜਾ ਹੈ ਉਹ ਹਰ ਇੱਕ ਦੇ ਅੰਦਰ ਨਿਵਾਸ ਕਰਦਾ ਹੈ, ਤੁਹਾਡੇ ਦੇ ਵਿੱਚ ਵੀ ਰੱਬ ਹੈ, ਹਰ ਇੱਕ ਦੇ ਅੰਦਰ ਰੱਬ ਹੈ। ਜੀਵ ਜੰਤੂ ਪੰਛੀ, ਇਹ ਗ੍ਰਹਿ ਨਛੱਤਰ ਤਾਰੇ ਰੱਬ ਦੇ ਤਾਂ ਸਾਰੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਫਿਰ ਇਹਦਾ ਮਰਦਾਨੇ ਦੀ ਅਤੇ ਬਾਲੇ ਦੀ ਗੱਲ ਟਾਲ ਵੀ ਦਿੰਦੇ, ਮੰਨ ਲਓ ਆਪਣੇ ਆਪ ਨੂੰ ਗੁਪਤ ਰੱਖਦੇ ਹੁੰਦੇ ਸੀ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਟਿਕਾਣਾ ਲੱਗੇ ਨੇ ਕਰਨ, ਉਹਨਾਂ ਨੇ ਸੱਤ ਵਚਨ ਕਿਹਾ, ਆਪਣਾ ਤੰਬੂ ਤਾਣ ਕੇ ਮੰਨ ਲਓ ਜਦੋਂ ਬੈਠੇ ਨੇ ਅਤੇ ਚੰਗੇ ਭਾਗ ਸੀ ਭਰਥਰੀ ਦੇ। ਜਦੋਂ ਭਰਥਰੀ ਬਾਹਰ ਨੂੰ ਆਇਆ, ਕਿਸੇ ਕੰਮ ਕਾਰਨ ਬਾਹਰ ਆਇਆ ਹੈ।
ਦੇਖਿਓ ਮੁਖ ਪੰਕਜ ਸਮ ਬਿਕਸਾ।
ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੇ ਉਸ ਆਸ਼ਰਮ ਦੇ ਸਾਹਮਣੇ ਵੇਖਿਆ, ਨਾਲ ਦੋ ਸ਼ਖਸ ਬੈਠੇ ਨੇ, ਮਰਦਾਨਾ ਤੇ ਬਾਲਾ, ਤਾਂ ਇਹਦੇ ਅੰਦਰ ਇੱਕ ਐਦਾਂ ਦਾ ਮਤਲਬ ਚਾਅ ਪੈਦਾ ਹੋ ਗਿਆ। ਜਾਣਦਾ ਨਹੀਂ ਹੈ ਭਰਥਰੀ ਕਿ ਹੈ ਕੌਣ ਨੇ।
ਕਿ ਇਹ ਜਿਹੜੇ ਆਏ ਨੇ ਹੈ ਕੌਣ ਨੇ। ਪਰ ਜਦੋਂ ਸਤਿਗੁਰਾਂ ਦਾ ਚਿਹਰਾ ਵੇਖਿਆ, ਉਹਨਾਂ ਦੇ ਅੰਦਰ ਇੱਕ ਚਾਅ ਪੈਦਾ ਹੋ ਗਿਆ ਕਿ ਜਿਹੜਾ ਉਹ ਸ਼ਖਸ ਆਇਆ ਉਹਨੂੰ ਜਾ ਕੇ ਮਿਲਾਂ ਅਤੇ ਜਿਵੇਂ ਆਪਾਂ ਅਦਬ ਸਤਿਕਾਰ ਕਰਦੇ ਹਾਂ ਕਿ ਮੈਂ ਉਹਦੇ ਅਦਬ ਸਤਿਕਾਰ ਕਰਾਂ, ਉਹਦੇ ਨਾਲ ਆਪਣੀ ਇੰਟਰੋਡਕਸ਼ਨ, ਉਹਦੇ ਨਾਲ ਜਾਣ ਪਛਾਣ ਕਰਾਂ।
ਦੇਖ ਅਤੀਤ ਦੀਪਤ ਪ੍ਰਕਾਸ਼ਾ।
ਤਾਂ ਉਹਦੇ ਅੰਦਰ ਮੰਨ ਲਓ ਪ੍ਰਕਾਸ਼ ਅਤੀਤ, ਉਹਨੂੰ ਏਦਾਂ ਲੱਗਿਆ ਕਿ ਮੇਰੇ ਘਰ ਮੇਰਾ ਰੱਬ ਆ ਗਿਆ, ਘਰ ਮੇਰੇ ਰੱਬ ਆਇਆ ਮੇਰਾ, ਅਤੇ ਘਰ ਮੇਰਾ ਆ ਰਿਹਾ, ਇਹ ਤਾਂ ਬਾਹਰ ਆ ਕੇ ਬਹਿ ਗਿਆ ਰੱਬ, ਸਾਡੇ ਬੂਹੇ ਦੇ ਸਾਹਮਣੇ ਬਹਿ ਗਏ ਆ ਕੇ ਰੱਬ, ਸਾਡੇ ਅੰਦਰ ਨਹੀਂ ਗਿਆ। ਤਾਂ ਭਰਥਰੀ ਦੇ ਮਨ ਦੇ ਵਿੱਚ ਚਾਅ ਤਾਂ ਬੜਾ ਹੈ, ਪਰ ਮਨ ਦੇ ਵਿੱਚ ਇਹ ਵੀ ਖਿਆਲ ਆਇਆ ਕਿ ਮੇਰੇ ਕਿਹੜੇ ਮਾੜੇ ਕਰਮ ਹੋਣ। ਆਪਣੇ ਆਪ ਨੂੰ ਸੋਚਣ ਲੱਗਾ ਭਰਥਰੀ, ਉਹ ਮਿੰਟਾਂ ਦੇ ਵਿੱਚ ਹੀ ਉਹਦਾ ਦਿਮਾਗ ਘੁੰਮਿਆ, ਉਹਦਾ ਮਨ ਘੁੰਮਿਆ ਕਿ ਮੇਰੇ ਤੋਂ ਕਿਹੜੀ ਗੁਸਤਾਖੀ ਹੋਈ ਹੈ, ਮੇਰੇ ਤੋਂ ਕਿਹੜਾ ਅਵਗਿਆ ਹੋ ਗਈ ਕਿ ਰੱਬ ਵਰਗਾ ਰੂਪ ਜਿਹੜਾ ਨੂਰ ਜਿਹੜਾ ਹੈ ਨਾ, ਜਿਸ ਤਰ੍ਹਾਂ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਦੁਨੀਆ ਜੋ ਮਰਜ਼ੀ ਕਵੇ, ਰੱਬ ਦੇ ਬੰਦੇ ਦੀ, ਰੱਬ ਦੇ ਭਗਤ ਦੀ ਅਤੇ ਬ੍ਰਹਮ ਗਿਆਨੀ ਜਿਹੜਾ ਬ੍ਰਹਮ ਨੂੰ ਜਾਣਨ ਵਾਲਾ ਸੰਤ ਵੀ ਹੋ ਸਕਦਾ, ਗੁਰਮੁਖ ਵੀ ਹੋ ਸਕਦਾ ਅਤੇ ਉਹ ਸੰਗਤ ਦੇ ਵਿੱਚ ਵੀ ਕੋਈ ਆਮ ਇਨਸਾਨ ਹੋ ਸਕਦਾ। ਹੁਣ ਉਹਦੀ ਗਤ ਨੂੰ ਜਾਣਨਾ ਬੜਾ ਮੁਸ਼ਕਲ ਹੈ। ਉਹਦੀ ਗਤ ਉਹ ਜਾਣ ਸਕਦਾ ਜਿਹੜਾ ਉਹ ਅਵਸਥਾ ਤੱਕ ਹੋਵੇ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਹੁਣ ਰੱਬ ਨੂੰ ਜਾਣਨਾ ਰੱਬ ਦੇ ਭਗਤ ਜਾਣ ਸਕਦੇ। ਤਾਂ ਉਹਨੂੰ ਇਤਨਾ ਤਾਂ ਪਤਾ ਲੱਗ ਗਿਆ ਕਿ ਇਤਨਾ ਜਿਹੜਾ ਨੂਰ ਹੈ ਇਹਨਾਂ ਦੇ ਚਿਹਰੇ ਤੇ, ਰੱਬ ਦਾ ਜਲਾਲ ਹੈ ਜਿਨ੍ਹਾਂ ਦੇ ਚਿਹਰੇ ਤੇ, ਉਹਨੂੰ ਚਾਅ ਪੈਦਾ ਹੋਇਆ ਉਹ ਵੇਖ ਕੇ। ਪਰ ਮਨ ਦੇ ਵਿੱਚ ਖਿਆਲ ਕੀ ਸੀ ਕਿ ਇਹ ਮੇਰੇ ਅੰਦਰ ਕਿਉਂ ਨਹੀਂ ਜਾ ਰਹੇ। ਸਤਿਗੁਰਾਂ ਦੇ ਨੇੜੇ ਆਇਆ, ਅੰਦਰ ਇੱਕ ਚਾਅ ਪੈਦਾ ਕਰਕੇ ਕਿ ਰੱਬ ਮੇਰੇ ਘਰ ਆਇਆ। ਸਤਿਗੁਰੂ ਦੇ ਕੋਲ ਆ ਕੇ ਕਹਿੰਦਾ ਹੈ,
ਧਰਿਓ ਸਰੂਪ ਮਨਹੁ ਸੁਖ ਰਾਸਾ।
ਤਾਂ ਸਾਰੇ ਖਿਆਲ ਮਨ ਦੇ ਵਿੱਚੋਂ ਕੱਢ ਕੇ ਭਰਥਰੀ ਜੀ ਕਿ ਗੁਸਤਾਖੀ ਮੇਰੀ ਹੋਈ ਹੈ, ਗਲਤੀ ਮੇਰੀ ਹੈ, ਕਿ ਭਾਵੇਂ ਰੱਬ ਹੈ ਭਾਵੇਂ ਰੱਬ ਦਾ ਬੰਦਾ, ਗੱਲ ਇੱਕੋ ਹੀ ਹੈ। ਕਿਉਂਕਿ ਰੱਬ ਰਾਮ ਕਬੀਰਾ ਏਕ ਭਏ ਹੈ ਕੋਇ ਨਾ ਸਕੈ ਪਛਾਨੀ। ਜਦੋਂ ਰੱਬ ਬਖਸ਼ਦਾ ਹੈ ਨਾ, ਉਹਨੂੰ ਆਪਣੇ ਵਰਗਾ ਬਣਾ ਦਿੰਦਾ ਹੈ। ਕਬੀਰ ਜੀ ਕਹਿੰਦੇ ਨੇ ਮੇਰੇ ਦੇ ਵਿੱਚ ਤੇ ਰਾਮ ਦੇ ਉਸ ਰੱਬ ਦੇ ਵਿੱਚ ਕੋਈ ਫਰਕ ਨਹੀਂ ਹੈ। ਰੱਬ ਬੋਲਦਾ ਤਾਂ ਮੈਥੋਂ ਬੁਲਾਉਂਦਾ ਤਾਂ ਮੈਂ ਬੋਲਦਾ, ਰੱਬ ਮੈਂ ਚੱਲਦਾ ਰੱਬ ਚਲਾ ਰਿਹਾ। ਕਿਉਂਕਿ ਕਬੀਰ ਜੀ ਬੜੇ ਚੰਗੇ ਕਰਮ, ਭਲੇ ਕਰਮ ਉਹ ਰੱਬ ਹੀ ਕਰਾ ਰਹੇ ਆ। ਤਾਂ ਜਦੋਂ ਕਹਿੰਦੇ ਇਹਦੇ ਮਨ ਦੇ ਵਿੱਚ ਭਰਥਰੀ ਦੇ ਖਿਆਲ ਆਇਆ ਤਾਂ ਸਤਿਗੁਰਾਂ ਦੇ ਕੋਲ ਆ ਕੇ ਮਤਲਬ ਪਹਿਲਾਂ ਤਾਂ ਉਹਨੇ ਸੁੱਖ ਰਸ ਕਹਿੰਦੇ ਨੇ ਸਾਹਮਣੇ ਬਹਿ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਐਨ ਟਿਕ ਟਿਕੀ ਦੇ ਨਾਲ ਤੱਕਿਆ। ਆਪਣੇ ਜਿਹੜੇ ਮਨ ਜਿਵੇਂ ਪਿਆਸ ਲੱਗੀ ਦੀ ਹੈ, ਤਾਂ ਏਦਾਂ ਪਿਆਸ ਸੀ, ਤੜਫ ਸੀ, ਸਤਿਗੁਰਾਂ ਨੂੰ ਸਾਹਮਣੇ ਵੇਖਿਆ, ਸਾਹਮਣੇ ਤੱਕ ਕੇ ਹੁਣ ਸਤਿਗੁਰਾਂ ਦੇ ਨਾਲ ਗੱਲਬਾਤ ਕਰਦਾ ਹੈ।
ਮਸਤਕ ਆਯੁਤ ਲੋਚਨ ਲੋਨੇ।
ਮਸਤਕ ਮੰਨ ਲਓ ਸਤਿਗੁਰਾਂ ਦੇ ਸਾਹਮਣੇ ਆਇਆ, ਸਤਿਗੁਰੂ ਬੈਠੇ ਸੀ, ਪਿੱਛੇ ਬਾਲਾ ਮਰਦਾਨਾ ਜੀ ਬੈਠੇ ਸੀ। ਸਤਿਗੁਰੂ ਚੁੱਪ ਨੇ, ਬਾਲਾ ਮਰਦਾਨਾ ਜੀ ਚੁੱਪ ਨੇ, ਭਰਤਰੀ ਆਇਆ, ਬੋਲਿਆ ਵੀ ਨਹੀਂ ਕੁਝ। ਸਤਿਗੁਰਾਂ ਦੇ ਸਾਹਮਣੇ ਆ ਕੇ ਵੇਖ ਕੇ ਟਿਕ ਟਿਕੀ ਦੇ ਨਾਲ ਇੱਕ ਤਾਰ ਵੇਖ ਕੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਆਪਣਾ ਮੱਥਾ ਲਾਇਆ, ਮਤਲਬ ਡੰਡੌਤ ਬੰਦਨਾ ਕੀਤੀ। ਡੰਡੌਤ ਬੰਦਨਾ ਕਰਕੇ ਫਿਰ ਉਹ ਜਿਹੜਾ ਮੁੱਖ ਬਚਨ, ਜਦੋਂ ਆਪਣੇ ਲੋਚਨ ਲੈਣ, ਆਪਣੇ ਅੱਖਾਂ ਦੇ ਨਾਲ ਮਤਲਬ ਟਿਕ ਟਿਕੀ ਦੇ ਨਾਲ ਫੇਰ ਵੇਖਣ ਲੱਗੇ। ਬਾਲਾ ਤੇ ਮਰਦਾਨਾ ਬੋਲਣਾ ਤਾਂ ਚਾਹੁੰਦੇ ਨੇ, ਪਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਗੱਲਬਾਤ ਕਰਨਗੇ, ਤਾਂ ਕਰਕੇ ਉਹ ਚੁੱਪ ਨੇ ਕਿ ਇਹ ਸ਼ਖਸ ਜਿਹੜਾ ਆਇਆ ਹੈ, ਬਾਰ-ਬਾਰ ਨਿਭਦਾ ਪਿਆ ਹੈ, ਇਹ ਕੌਣ ਹੈ? ਤਾਂ ਪੁੱਛਣਾ ਤਾਂ ਚਾਹੁੰਦੇ ਨੇ, ਸਵਾਲ ਤਾਂ ਹੁੰਦੇ ਨੇ ਉਹਨਾਂ ਦੇ, ਪਰ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਕੇ ਗੱਲ ਕਰਨਗੇ ਇਹਨਾਂ ਦੇ ਨਾਲ, ਉਹ ਤਾਂ ਨਹੀਂ ਬੋਲਦੇ ਕਿ ਕੌਣ ਹੈ ਇਹ ਸ਼ਖਸ ਜਿਹੜਾ ਸਾਡੇ ਕੋਲ ਆਇਆ। ਤਾਂ ਹੁਣ ਉਹ ਜਿਹੜਾ ਟਿਕ ਟਿਕੀ ਦੇ ਨਾਲ ਸਤਿਗੁਰਾਂ ਦੇ ਵੱਲ ਵੇਖ ਰਿਹਾ ਸੀ।
ਗਿਆਨ ਤਰਨ ਜਨ ਜਗ ਪ੍ਰਗਟੋਨੇ।
ਤਾਂ ਇਹ ਬੰਦਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਨਮਸਤਕ ਹੋ ਕੇ ਅਤੇ ਬਾਰ-ਬਾਰ ਉਹ ਕਹਿੰਦਾ ਹੈ, ਸਤਿਗੁਰੂ ਜੀ, ਗਿਆਨ ਤਰਨ, ਤੁਹਾਡਾ ਦੀਦਾਰੇ ਹੀ ਇੱਕ ਗਿਆਨ ਹੈ ਅਤੇ ਤੁਸੀਂ ਇੱਥੇ ਚੱਲ ਕੇ ਆਏ ਹੋ, ਇਹ ਗਿਆਨ ਹੈ ਸਾਡਾ, ਇਹ ਸਾਨੂੰ ਦੁਨੀਆ ਤੋਂ ਲੋਕ ਪਰਲੋਕ ਦੇ ਸੁੱਖ ਦੇ ਸਕਦਾ ਤੁਹਾਡੇ ਦੀਦਾਰੇ ਨਾਲ। ਮੈਨੂੰ ਨਹੀਂ ਪਤਾ ਤੁਹਾਡਾ ਨਾਂ ਕੀ ਹੈ, ਤੁਸੀਂ ਕਿੱਥੋਂ ਆਏ ਹੋ, ਤੁਸੀਂ ਕਿੱਥੇ ਜਾਣਾ ਹੈ, ਪਰ ਤੁਹਾਡੇ ਦੀਦਾਰਿਆਂ ਦੇ ਵਿੱਚ, ਤੁਹਾਡੇ ਇਸ ਫੇਸ ਦੇ ਵਿੱਚ, ਤੁਹਾਡੇ ਚਿਹਰੇ ਦੇ ਵਿੱਚ ਇਤਨੀ ਕਸ਼ਿਸ਼ ਹੈ, ਤਾਂ ਮੈਂ ਆਪਣੇ ਬੂਹੇ ਤੋਂ ਦੌੜ ਕੇ ਤੁਹਾਡੇ ਕੋਲ ਆਇਆ। ਤੁਹਾਡੀ ਕਸ਼ਿਸ਼ ਨੇ ਮੈਨੂੰ ਇੱਥੇ ਬਹਾ ਲਿਆ, ਇੱਥੋਂ ਹੁਣ ਜਾਣ ਨੂੰ ਦਿਲ ਨਹੀਂ ਕਰਦਾ ਕਿ ਤੁਹਾਡੇ ਨਾਲ ਮੈਂ ਕੋਈ ਗੱਲਬਾਤ ਕਰਾਂ।
ਆਏ ਨਿਕਟ ਮੁਖ ਬਚਨ ਬਖਾਨਾ।
ਇਹਦੇ ਕਰਕੇ ਮੈਂ ਤੁਹਾਡੇ ਕੋਲ ਬਚਨ ਪੁੱਛ ਰਿਹਾ, ਤਾਂ ਜੇ ਮੈਥੋਂ ਕੋਈ ਗੁਸਤਾਖੀ ਹੋਈ, ਮੈਂ ਤੁਹਾਡੇ ਤੋਂ ਪਹਿਲਾਂ ਮਾਫੀ ਮੰਗਦਾ। ਮਾਫੀ ਇਹਦੇ ਕਰਕੇ ਮੰਗਦਾ ਕਿ ਮੈਂ ਆ ਅਲਪਗ ਜੀਵ, ਅਲਪਗ ਇਹ ਅਸੀਂ ਇਨਸਾਨ ਆ, ਕਿ ਕੋਈ ਐਦਾਂ ਦੀ ਅਵਗਿਆ ਨਾ ਹੋ ਜੇ, ਐਦਾਂ ਦਾ ਕੋਈ ਸਵਾਲ ਨਾ ਹੋ ਜੇ ਕਿ ਜਿਹੜਾ ਤੁਹਾਡੀ ਸ਼ਾਨ ਦੇ ਖਿਲਾਫ ਹੋਵੇ। ਮੈਂ ਪਹਿਲਾਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ।
ਕੌਨ ਦੇਸ਼ ਕਿਤ ਕਰਹੁ ਪਇਆਨਾ।
ਤਾਂ ਮੈਂ ਤੁਹਾਡੇ ਤੋਂ ਪੁੱਛਦਾ ਕਿ ਐ ਰੱਬ ਦੇ ਬੰਦੇ, ਐ ਫਕੀਰ, ਐ ਸਾਧੂ, ਕਿ ਤੁਸੀਂ ਕਿਸ ਦੇਸ਼ ਤੋਂ ਆਏ ਹੋ ਅਤੇ ਕਿਹੜੇ ਦੇਸ਼ ਤੁਸੀਂ ਜਾਣਾ ਹੈ?
ਬੇਖ ਅਪੂਰਬ ਤੁਮਰੋ ਪਾਵਨ।
ਤਾਂ ਕਹਿੰਦੇ ਜਿਹੜਾ ਤੁਹਾਡਾ ਭੇਖ ਅਪੂਰਬ ਤੁਮਰੋ ਪਾਵਨ, ਜਿਹੜਾ ਤੁਹਾਡਾ ਭੇਖ ਕਹਿੰਦੇ ਆ ਮਤਲਬ ਪਹਿਰਾਵਾ, ਹੁਣ ਤੁਹਾਡੇ ਪਹਿਰਾਵੇ ਤੋਂ ਤਾਂ ਕੋਈ ਅੰਦਾਜ਼ਾ ਲਾਇਆ ਨਹੀਂ ਜਾ ਸਕਦਾ। ਮੈਂ ਤੁਹਾਨੂੰ ਬੈਰਾਗੀ ਸਾਧੂ ਕਵਾਂ, ਸਾਧੂ ਕਵਾਂ, ਭਗਵੇਂ ਵਾਲਾ ਸਾਧੂ ਕਵਾਂ ਜਾਂ ਕੋਈ ਜੋਗੀ ਕਵਾਂ, ਤੁਹਾਨੂੰ ਕਿਹੜੇ ਧਰਮ ਦਾ ਮੈਂ ਨਾਂ ਦੇਵਾਂ, ਹਿੰਦੂ ਕਵਾਂ ਜਾਂ ਇਸਲਾਮ ਧਰਮ ਦਾ ਕਵਾਂ, ਕਿਉਂਕਿ ਤੁਹਾਡੇ ਪਹਿਰਾਵੇ ਤੋਂ ਕੋਈ ਪਤਾ ਨਹੀਂ ਲੱਗਦਾ। ਅਤੇ ਇਤਨਾ ਮੈਨੂੰ ਜ਼ਰੂਰ ਹੈ ਕਿ ਤੁਸੀਂ ਹੋ ਸਾਧੂ, ਹੋ ਰੱਬ ਦੇ ਬੰਦੇ, ਪਰ ਮੈਨੂੰ ਪਤਾ ਚੱਲੇ ਕਿ ਤੁਸੀਂ ਕਿਸ ਧਰਮ ਦੇ ਹੋ, ਕਿੱਥੇ ਜਾਣਾ ਹੈ ਅਤੇ ਕਿੱਥੋਂ ਤੁਸੀਂ ਆਏ ਹੋ।
ਕੀਜੈ ਆਪਣੋ ਨਾਮ ਬਤਾਵਨ।
ਕਿ ਐ ਰੱਬ ਦੇ ਪਿਆਰੇ, ਇਹ ਮੈਨੂੰ ਨਾਂ ਦੱਸਣਾ ਕਰੋ ਕਿ ਤੁਸੀਂ ਹੋ ਕੌਣ, ਤੁਹਾਡਾ ਨਾਂ ਕੀ ਹੈ। ਜਿਹੜੇ ਦੀਦਾਰਿਆਂ ਦੇ ਨਾਲ ਕਸ਼ਿਸ਼ ਪੈ ਗਈ ਮੇਰੇ ਅੰਦਰ, ਇੱਥੇ ਬੜੇ ਆਉਂਦੇ ਨੇ, ਕੋਈ ਕਸ਼ਿਸ਼ ਨਹੀਂ ਪੈਂਦੀ ਕਿਉਂਕਿ ਦੁਨੀਆਦਾਰੀ ਨੇ, ਕੋਈ ਝਮੇਲਿਆਂ ਦੀ ਗੱਲ ਕਰਦਾ, ਕੋਈ ਕਾਰੋਬਾਰ ਦੀ, ਕੋਈ ਕਲੇਸ਼ਾਂ ਦੀ ਆਪਣੇ ਦੀ ਗੱਲ, ਦੁੱਖਾਂ ਦੀ ਗੱਲ ਕਰਦਾ। ਸਕੂਨ ਵਾਲਾ ਚਿਹਰਾ ਜੇ ਮੈਨੂੰ ਦਿਖਿਆ ਨਾ, ਉਹ ਤੁਹਾਡਾ ਹੈ। ਤੁਹਾਡੇ ਕੋਲ ਗਿਆਨ, ਤੁਹਾਡੇ ਕੋਲ, ਹਜੇ ਤੁਸੀਂ ਬੋਲੇ ਨਹੀਂ ਹੋ, ਪਰ ਮੈਂ ਤੁਹਾਡੇ ਤੋਂ ਪ੍ਰਭਾਵਿਤ ਪਹਿਲਾਂ ਹੀ ਹੋਇਆ। ਤਾਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਐ ਗੁਰੂ, ਐ ਫਕੀਰ ਜੀ, ਮੈਨੂੰ ਦੱਸਣਾ ਕਰੋ ਕਿ ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕਿੱਥੇ ਜਾਣਾ। ਹੁਣ ਸਤਿਗੁਰੂ ਉਹਨਾਂ ਨਾਲ ਗੱਲਬਾਤ ਕਰਨਗੇ। ਉਹ ਤੋਂ ਪਹਿਲਾਂ ਭਾਈ ਬਾਲਾ ਤੇ ਮਰਦਾਨਾ ਜੀ ਬੋਲ ਪੈਂਦੇ, ਉਹ ਦੱਸਣਗੇ ਤੇ ਬਾਕੀ ਦਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।